ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅਸੀਂ ਅੱਜ ਬਹੁਤ ਦਿਨਾਂ ਬਾਅਦ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਹਾਂ ਜੀ। ਅਸੀਂ ਅੱਜ ਖੜੇ ਹਾਂ Malerkotla Seed Store Mullanpur ਦਾਖਾ, ਅਸੀਂ ਆਪਣੇ ਫਾਰਮ ਦੇ ਉੱਤੇ ਹਾਂ ਜੀ। ਉੱਥੇ ਅਸੀਂ ਅੱਜ ਵਾਈਟ ਟਾਈਗਰ 16 ਜੀ, ਗੋਭੀ ਦਾ ਸੀਡਸ ਆ ਜੀ, ਬਹੁਤ ਵਧੀਆ, ਜਿਵੇਂ ਕਿ 126 PR basmati ਅਗੇਤਾ ਹੁੰਦਾ ਜੀ, ਉਹਨੂੰ ਵੱਢ ਕੇ ਆਪਾਂ ਇਹਦੀ ਫਸਲ ਜਿਹੜਾ ਕਿ 50 ਤੋਂ 60 ਦਿਨਾਂ ਦੇ ਵਿੱਚ ਤਿਆਰ ਹੁੰਦਾ ਵਾ, ਤੇ ਉਹਦੀ ਤੁਸੀਂ ਕਿਸਾਨ ਵੀਰਾਂ ਨੂੰ ਮਤਲਬ ਇਹ ਸੀਡ ਵੀ ਲੈ ਸਕਦੇ ਆ ਔਰ ਸਾਡੇ ਕੋਲੋਂ ਪਨੀਰੀ ਵੀ ਲੈ ਸਕਦੇ ਆ। ਬਾਕੀ ਇਹਦੇ ਬਾਰੇ ਸਾਡੇ ਲਾਲੀ ਸਰ ਜੀ ਤਕਨੀਕੀ ਜਾਣਕਾਰੀ ਇਹ ਦੱਸਣਗੇ ਜੀ। ਹਾਂਜੀ ਸਰ ਜੀ।
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਫਕੀਰ ਮੁਹੰਮਦ ਲਾਲੀ, Malerkotla Seed Store Mullanpur ਦਾਖਾ ਤੋਂ ਬੋਲ ਰਹੇ ਹਾਂ। ਅੱਜ ਅਸੀਂ ਆਪਣੇ ਫਾਰਮ ਤੇ ਖੜੇ ਹਾਂ। ਫੁੱਲ ਗੋਭੀ ਦੀ ਪਨੀਰੀ ਅੱਜ ਬਿਜਾਈ ਕੀਤੀ ਹੈ, ਜਿਹੜੀ ਕਿ ਸਨੋ ਟਾਈਗਰ ਹੈ ਔਰ 55 ਤੋਂ 60 ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਨੀਵੀਂ ਬਲੂ ਲੀਫ ਹੈ, ਡੰਡੀ ਇਹਦੀ ਬਿਲਕੁਲ ਛੋਟੀ ਹੁੰਦੀ ਹੈ, ਲਿਫਾਫੇ ਭਰਨ ਦੇ ਵਿੱਚ ਬਹੁਤ ਵਧੀਆ ਆਉਂਦਾ ਹੈ ਕਿਉਂਕਿ ਇਹਦੀ ਡੰਡੀ ਬਹੁਤ ਦਰਮਿਆਨੀ ਹੈ। ਜਿਹੜੇ ਕਿਸਾਨ ਵੀਰਾਂ ਨੇ PR 126 ਜਾਂ ਅਗੇਤਾ ਬੀਜਾ 1692, 1509, ਜਿਹੜੀ ਇਹਦੀ ਦਰਮਿਆਨ ਫਸਲ ਲੈਣੀ ਚਾਹੁੰਦੇ ਆ ਕਿਸਾਨ ਵੀਰ, ਇਹ ਲੈਣ। ਉਸ ਤੋਂ ਬਾਅਦ ਕਣਕ ਦੀ ਬਿਜਾਈ ਬੜੇ ਆਰਾਮ ਨਾਲ ਕੀਤੀ ਜਾ ਸਕਦੀ ਹੈ। ਕਣਕ ਦਾ ਝਾੜ ਵੀ ਵਧੀਆ ਆਊਗਾ ਕਿਉਂਕਿ ਸਮੇਂ ਸਿਰ ਹੀ ਇਹ ਖੇਤ ਵਿਹਲੀ ਹੋ ਜਾਂਦੇ ਆ ਔਰ ਸਮੇਂ ਸਿਰ ਹੀ ਆਪਾਂ ਕਣਕ ਦੀ ਬਿਜਾਈ
ਮਤਲਬ ਕਿ ਇਹ ਗੋਭੀ ਬੀਜਣ ਤੋਂ ਬਾਅਦ ਆਪਾਂ ਕਣਕ ਦੀ ਬਿਜਾਈ ਜਿਹੜੀ ਆ ਉਹ ਕਰ ਸਕਦੇ ਹਾਂ।
ਬੜੇ ਆਰਾਮ ਨਾਲ ਕਰ ਸਕਦੇ ਹਾਂ।
ਬੜੇ ਆਰਾਮ ਨਾਲ, ਠੀਕ ਹੈ।
ਜਿਹੜੇ ਕਿਸਾਨ ਵੀਰ ਨੇ ਇਹਦਾ ਪਨੀਰੀ ਬੁੱਕ ਕਰਵਾਉਣੀ ਹੈ, ਪਨੀਰੀ ਵੀ ਬੁੱਕ ਕਰਵਾ ਸਕਦਾ।
ਜੇ ਕਿਸੇ ਨੇ ਮਤਲਬ ਬੀਜ ਲੈਣਾ
ਬੀਜ ਚਾਹੀਦਾ ਕਿਸਾਨ ਵੀਰ, ਉਹ ਸਾਡੇ ਕੋਲੋਂ ਬੀਜ ਵੀ ਲੈ ਕੇ ਜਾ ਸਕਦਾ ਹੈ। ਔਰ ਕਿਸਾਨ ਵੀਰਾਂ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ, ਅੱਜ ਕੱਲ੍ਹ ਬਸ ਹਰ ਇੱਕ ਬੰਦੇ ਦੀ ਬੜੀ ਭੱਜ ਦੌੜ ਹੈ।
ਜੀ।
ਤੇ ਆਪਣਾ ਪੂਰਾ ਐਡਰੈਸ ਦੇ ਕੇ ਬਾਈ ਪੋਸਟ ਵੀ ਅਸੀਂ ਅਗਲੇ ਦੇ ਘਰੇ ਭੇਜ ਦਾਂਗੇ।
ਜੀ। ਜੀ।
ਇਹ ਪਰ ਪੈਕਟ ਦਾ ਰੇਟ ਹੈ 350 ਰੁਪਏ।
ਜੀ।
ਜੇ ਇੱਕ ਕਿੱਲੇ ਚ 15 ਤੋਂ 18 ਪਰ ਏਕੜ ਦੇ ਵਿੱਚ ਪੈਕਟ ਪੈ ਜਾਂਦੇ ਆ।
ਜੀ।
ਔਰ ਕਿਸੇ ਵੀਰ ਨੂੰ ਵੀ ਬੀਜ ਉਗਾਉਣਾ ਕਿਵੇਂ ਹੈ, ਤਕਨੀਕੀ ਜਾਣਕਾਰੀ ਕਿਸੇ ਨੂੰ ਵੀ ਚਾਹੀਦੀ ਹੈ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਜੀ। ਜੀ।
ਔਰ ਅਸੀਂ ਪਨੀਰੀ ਇਹ ਜਿਹੜੀ ਬੀਜੀ ਹੈ, ਬੈੱਡਾਂ ਤੇ ਬੀਜੀ ਹੈ, ਮਸ਼ੀਨ ਨਾਲ ਬੀਜਦੇ ਹਾਂ।
ਜੀ।
ਔਰ ਬਹੁਤ ਵਧੀਆ ਤਰੀਕੇ ਨਾਲ, ਔਰ ਸਾਡੇ ਸੀਡ ਟ੍ਰੀਟਮੈਂਟ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ, ਜਿਹੜੀ ਕਿ ਮਤਲਬ ਪਲਾਂਟ ਦੇ ਰੂਟ ਜਿਹੜੇ ਆ ਬਹੁਤ ਹੀ ਵਧੀਆ ਹੁੰਦੇ ਆ।
ਜੀ।
ਜਿਹੜਾ ਕਿ ਸਾਡੇ ਕੋਲ ਲੈ ਜਾਂਦਾ, ਉਹਦੀ ਲਗਭਗ ਜਲਦੀ ਮਰਦੀ ਨਹੀਂ। ਤੇ ਜਿਸ ਕਰਕੇ ਆਪਣੇ ਰੂਟ ਦੇ ਨਾਲ ਨਾਲ ਜਿਹੜੀ ਸਟੈਮ ਹੈ, ਸਟੈਮ ਵੀ ਬਹੁਤ ਵਧੀਆ ਹੁੰਦੀ ਆ ਔਰ ਪੱਤਾ ਵੀ ਉਹਦਾ ਬਹੁਤ ਹਾਰਡ ਹੁੰਦਾ ਹੈ।
ਜੀ।
ਤੇ ਕਿਸੇ ਨੂੰ ਵੀ ਮੇਰੇ ਵੀਰ ਨੂੰ ਤਕਨੀਕੀ ਜਾਣਕਾਰੀ ਦੀ ਲੋੜ ਆ, ਸਾਡੇ ਨਾਲ ਕੰਟੈਕਟ ਕਰ ਸਕਦਾ ਹੈ।
ਜੀ, ਜੀ। ਕਿਸਾਨ ਵੀਰੋ, ਹੋਰ ਕੋਈ ਤਕਨੀਕੀ ਮਤਲਬ ਫਸਲ ਦੀ ਜਾਣਕਾਰੀ ਲੈਣ ਵਾਸਤੇ ਜਾਂ ਸਬਜ਼ੀ ਦੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ।
ਇਹ ਬਹੁਤ ਹੀ ਜਲਦੀ ਤਿਆਰ ਹੋ ਜਾਂਦੀ ਹੈ, ਜਿਹਦੀ ਕਿ ਆਹ ਫੋਟੋ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜੀ ਕਿ ਬਹੁਤ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ।
ਆਪਣੀ ਬਾਅਦ ਚ ਬੜੇ ਆਰਾਮ ਨਾਲ ਫਸਲ ਲੱਗ ਜਾਂਦੀ ਹੈ। ਇਸ ਤੋਂ ਬਾਅਦ ਇਹਦਾ ਜਿਹੜਾ ਟਾਈਮ ਹੈ ਜੀ, ਸਿਰਫ 28 ਤੋਂ 30 ਅਗਸਤ ਤੱਕ ਹੀ ਹੈ।
ਜੀ।
ਕਿਸਾਨ ਵੀਰ ਇਸ ਗੱਲ ਦਾ ਧਿਆਨ ਰੱਖਣਾ, ਇਸ ਤੋਂ ਬਾਅਦ ਬਿਜਾਈ ਨਹੀਂ ਇਹਦੀ ਕਰਨੀ ਜੀ।
ਜੀ।
ਕਿਉਂਕਿ ਸਮੇਂ ਦੇ ਟਾਈਮ ਨਾਲ ਹੀ ਹਰ ਇੱਕ ਬੀਜ ਬੀਜਿਆ ਜਾ ਸਕਦਾ।
ਜੀ।
ਫਿਰ ਇਸ ਤੋਂ ਬਾਅਦ 1 ਸਤੰਬਰ ਤੋਂ ਅਲੱਗ ਹੀ ਵੈਰਾਈਟੀਆਂ ਦਿੱਤੀਆਂ ਜਾਣਗੀਆਂ ਜੀ।
ਜੀ sir.
Thank you.
Thank you so much.